ਜੋ ਕਿ ਸਟੱਡੀ ਲਈ 2020 ਦੇ ਵਿੱਚ ਬ੍ਰਿਟੇਨ ਇੰਗਲੈਂਡ ਬਰਵਿੰਗਮ ਸ਼ਹਿਰ ਵਿੱਚ ਗਿਆ ਸੀ ਠੀਕ ਹੈ ਜੀ ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ ਅਚਾਨਕ ਅੱਜ ਤਿੰਨ ਦਿਨ ਹੋ ਗਏ ਆ 11 ਤਰੀਕ ਨੂੰ ਸਾਨੂੰ ਸਮਥਿੰਗ 9:30 ਵਜੇ 10:00 ਵਜੇ ਦੇ ਕਰੀਬ 9:30 ਤੇ 10:00 ਵਜੇ ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ ਕੋਈ ਵੀ ਹਾਲਾਤ ਦਾ ਨਹੀਂ ਪਤਾ ਉਦੀ ਮੌਤ ਦਾ ਕਾਰਨ ਕੀ ਹੈ ਉਹਦੀ ਮੌਤ ਕਿਵੇਂ ਹੋਈ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸ਼ੁਕਰਵਾਰੀ ਸਾਡੇ ਨਾਲ ਗੱਲ ਹੋਈ ਹੈ ਸ਼ਾਮ ਨੂੰ ਔਰ ਸ਼ਨੀਵਾਰ ਵੀ ਸਾਡੇ ਨਾਲ ਦੁਪਹਿਰ ਗੱਲ ਹੋਈ ਹੈ ਉਹ ਸ਼ਨੀਵਾਰ ਦੁਪਹਿਰ ਤੋਂ ਬਾਅਦ ਅਸੀਂ ਉਹਨਾਂ ਨੂੰ ਦੋ ਦਿਨ ਮੈਸੇਜ ਪਾਏ ਤਾਂ ਸਾਨੂੰ ਉਹਦਾ ਫੋਨ ਨਹੀਂ ਆਇਆ ਤੇ ਸਾਨੂੰ 9:30 ਵਜੇ ਰਾਤ 11 ਤਰੀਕ ਨੂੰ ਐਤਵਾਰ ਸਾਨੂੰ ਫੋਨ ਆਇਆ ਜੀ ਦਾਦਾ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਇਹ ਪੁੱਛਿਆ ਵੀ ਕਿਉਂ ਕਿੱਦਾਂ ਹੋਈ ਹੈ ਉਹਨਾਂ ਨੇ ਸਾਨੂੰ ਦੱਸਿਆ ਵੀ ਰਾਤ ਨੂੰ ਅਸੀਂ ਛੇਰੇ ਰਾਤੀ ਜਿਹੜੋ ਕੰਮ ਤੋਂ ਆਇਆ ਉਹ ਆ ਕੇ ਸਾਡੇ ਦੂਸਰੇ ਰੂਮ ਚ ਸੌ ਗਿਆ ਛੇਰੇ ਅਸੀਂ ਇਹਨੂੰ ਫੋਨ ਵਗੈਰਾ ਕੀਤਾ ਉਹਨੇ ਫੋਨ ਨਹੀਂ ਚੁੱਕਿਆ ਫਿਰ ਅਸੀਂ ਆਪਣੀ ਇੱਕ ਲੜਕੀ ਨੂੰ ਭੇਜਿਆ ਜਬੀ ਉਹਨੂੰ ਉਠਾ ਕੇ ਲਿਆਓ ਜਦੋਂ ਉਹ ਠਾਣ ਵਾਸਤੇ ਉਹਨੇ ਉਹ ਕਮਰਾ ਖੋਲ੍ਹਿਆ ਤੇ ਅੰਦਰ ਉਹਦੀ ਮੌਤ ਹੋ ਚੁੱਕੀ ਸੀ ਹਾਂਜੀ ਫੋਨ ਕਿਸ ਦਾ ਆਇਆ ਸੀ ਔਰ ਕੀ ਕਿਹਾ ਗਿਆ ਸੀ ਫੋਨ ਆਇਆ ਸੀ ਉਹਦੀ ਮਾਲਕਨ ਦਾ ਜੀ ਜਿਹਦੇ ਉਹ ਰੂਮ ਚ ਰਹਿ ਰਹੇ ਸੀ ਔਰ ਜਿਹਦੇ ਕੋਲੋਂ ਕੰਮ ਕਰਦਾ ਸੀ ਉਹਦਾ ਫੋਨ ਆਇਆ ਸੀ ਸਮਝ ਲਈ ਨੈਚੁਰਲ ਡੈਥ ਲੱਗਦੀ ਨਹੀਂ ਜੀ ਸਵਰਸਨ ਨੂੰ ਕੋਈ ਜਾਣਕਾਰੀ ਨਹੀਂ ਸਾਡੀ ਸਰਕਾਰ ਅੱਗੇ ਉਹ ਅੰਬੈਸੀ ਅੱਗੇ ਬੇਨਤੀ ਹੈ ਕਿ ਉਹਦੀ ਮੌਤ ਦੀ ਪੜਤਾਲ ਕੀਤੀ ਜਾਏ ਕਿ ਉਹਦੀ ਮੌਤ ਦਾ ਕਾਰਨ ਕੀ ਆ ਉਹ ਸਾਨੂੰਰੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ ਕਿ ਰੰਧਾਵਾ ਸਾਹਿਬ ਨੂੰ ਇੱਕ ਕਲੈਕਟਰ ਰਿਪੋਰਟ ਲਿਖਿਆ ਗਿਆ ਭਲਾਇਆ ਹਾਂ ਹਾਂਜੀ ਅਸੀਂ ਉਹਨਾਂ ਨੂੰ ਇੱਕ ਰੰਧਾਵਾ ਸਾਹਿਬ ਨੂੰ ਇੱਕ ਲੈਟਰ ਭੇਜਿਆ ਹੈ ਔਰ ਉਹਨਾਂ ਨੂੰ ਮਿਲ ਚੁੱਕਾ ਹੈ ਬਾਕੀ ਅਗਲੀ ਉਹ ਕਾਰਵਾਈ ਕਰ ਰਹੇ ਨੇ ਸੁਣ ਚ ਆ ਰਿਹਾ ਬੇਟੇ ਦਾ ਵਿਆਹ ਵੀ ਹਾਂਜੀ ਹਾਂਜੀ ਇਸੇ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਉਹਦਾ ਵਿਆਹ ਕਰ ਦਿਆਂ ਐਕਚੁਅਲੀ ਉਹਦਾ ਵਿਆਹ ਦੀ ਸਭ ਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ ਕੀ ਮੰਗ ਕਰਦੇ ਹੋ ਆਸਤੇ ਬਾ ਸਰਕਾਰ ਕੋਲ ਐਵੇਂ ਮੰਗ ਹੈ ਸਾਡੇ ਬੇਟੇ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਆ ਉਹਦੀ شناخت ਕਰਵਾ ਕੇ ਉਹਦੀ ਬੋਡੀ ਸਾਡੇ ਪਹੁੰਚਾਈ ਜਾਏ ਸਾਡੇ ਇੰਡੀਆ ਇੰਡੀਆ ਕਿਤੇ ਵੀ ਦਿੱਲੀ ਚਾਹੇ ਅੰਮ੍ਰਿਤਸਰ ਦੀ ਬੋਡੀ ਪਹੁੰਚਾਈ ਜਾਏ ਸਾਡੀ ਸਰਕਾਰ ਕੋਲ ਐਵੇਂ ਮੰਗ ਹੈ ਕੀ ਕਾਰੋਬਾਰ ਕੀ ਹੈ ਮੇਰਾ ਇੱਕ ਛੋਟਾ ਜਿਹਾ ਚਾਲਾ ਕਾਰੋਬਾਰ ਹੈ ਮੈਂ ਮੇਂ ਤੋਂ ਹੀ ਦੂਰੀ ਕਰਕੇ ਉਹਨੂੰ ਪੜਾਇਆ ਲਿਖਾਇਆ ਤੇ ਵਿਦੇਸ਼ ਭੇਜਿਆ ਉਹ ਘਰ ਦਾ ਵੱਡਾ ਉਹ ਘਰ ਦਾ ਵੱਡਾ ਸੀ ਜਿਹੜਾ ਸਾਰੇ ਕੰਮ ਦਾ ਮੁਖੀ ਸੀ ਉਹ ਸਾਰੇ ਕੰਮ ਲਈ ਸਮਝਦਾਰ ਸੀ ਇਹਦੇ ਤੇ ਹੀ ਸਾਡਾ ਕਾਰੋਬਾਰ ਚੱਲਦਾ ਸੀ ਕਿੰਨੇ ਬੱਚੇ ਰਹੇ ਮੇਰੇ ਤਿੰਨ ਬੇਟੇ ਆ ਦੋ ਮੇਰੇ ਨਾਲ ਦੁਕਾਨ ਤੇ ਹੁੰਦੇ ਨੇ ਇੱਕ ਸੋਰੀ ਇੱਕ ਮਹੀਨਾ ਦੁਕਾਨ ਤੇ ਹੁੰਦਾ ਇੱਕ ਦੂਸਰੀ ਦੁਕਾਨ ਤੇ ਹੁੰਦਾ ਹੈ ਇਹ ਵੱਡਾ ਹੈ ਇਹ ਵੱਡਾ ਸੀ 27 ਮੇਰਾ ਪੁੱਤ ਕਾ ਰਾਜੇ ਓ ਤਰਕਾਰੋ ਮੇਰੇ ਪੁੱਤ ਨੂੰ ਘਰ ਪਚਾ ਦੋ ਮੈਂ ਜੀ ਹੱਥ ਜੋੜ ਕੇ ਬੇ